ਦੇਖੋ ਫਗਵਾੜਾ ਪੁਲਿਸ ਹੁਣ ਕੀ ਕਰ ਸਕਦੀ ਹੈ। ਚੋਰੀਆਂ ਵਧਣ ਦਾ ਕਾਰਨ ਤੁਸੀਂ ਖੁਦ ਵੀ ਅਲਰਟ ਨਹੀਂ ਹੋ। ਤੁਹਾਡੀ ਦੁਕਾਨ ਦੇ ਸਾਹਮਣੇ ਤੋਂ ਇੱਕ ਚੋਰ ਮੋਟਰਸਾਈਕਲ ਦਿਨ ਦਿਹਾੜੇ ਚੱਕ ਕੇ ਲੈ ਜਾਵੇ, ਤੁਹਾਨੂੰ ਪਤਾ ਨਾ ਲੱਗੇ। ਗੁਰਦੁਆਰਾ ਅਕਾਲੀ ਮਾਰਕੀਟ, ਜਿੱਥੇ ਮੋਟਰਸਾਈਕਲ ਮੁੜਨਾ ਮੁਸ਼ਕਿਲ ਹੈ, ਚੋਰ ਚਾਬੀ ਨਾਲ ਖੋਲ੍ਹ ਕੇ ਇੱਕ ਟੇਲਰ ਮਾਸਟਰ ਦਾ ਮੋਟਰਸਾਈਕਲ ਆਰਾਮ ਨਾਲ ਚੱਕ ਕੇ ਲੈ ਜਾਂਦਾ ਹੈ। ਮੌਕਾ ਦੇਖੋ, ਫਿਰ ਪਤਾ ਲੱਗੇਗਾ। ਸਾਨੂੰ ਖੁਦ ਹੀ ਅਲਰਟ ਹੋਣਾ ਪਵੇਗਾ, ਅਸੀਂ ਅਲਰਟ ਨਹੀਂ। ਦੇਖੋ ਕੀ ਜਾਣਕਾਰੀ ਦੇ ਰਹੇ ਹਨ ਟੇਲਰ ਮਾਸਟਰ ਕੇਵਲ ਰਾਮ। PHAGWARA EXPRESS NEWS LIVE ਤੋਂ ਮਨੋਜ ਸ਼ਰਮਾ ਦੀ ਰਿਪੋਰਟ।
ਨਾਮ ਤੁਹਾਡਾ?
ਮੇਰਾ ਨਾਂ ਕੇਵਲ ਰਾਮ ਹੈ ਜੀ।
ਅੱਛਾ ਜੀ।
ਮੇਰੀ ਸ਼ਾਪ ਹੈਗੀ ਹੈ ਕੇਪੀ ਬੈਰਕ ਟੇਲਰ।
ਹੂੰ।
ਮੈਂ ਆਪਣੇ ਸ਼ਾਪ ਦੇ ਟਾਈਮ ਦੇ ਹਿਸਾਬ ਨਾਲ ਸਾਢੇ ਕੁ ਅੱਠ ਵਜੇ ਮੈਂ ਇੱਥੇ ਆ ਜਾਂਦਾ ਹੈਗਾ ਜੀ।
ਅੱਛਾ ਜੀ।
ਆ ਕੇ ਮੋਟਰਸਾਈਕਲ ਆਪਣਾ ਜਿੱਥੇ ਖੜ੍ਹਾ ਕਰਦੇ ਆ ਉੱਥੇ ਮਤਲਬ ਲਾਤਾ ਹੈਗਾ।
ਹੂੰ।
ਦੁਕਾਨ ਤੋਂ ਥੋੜ੍ਹੀ ਦੂਰ ਹੀ ਹੈ, ਕੋਈ ਜ਼ਿਆਦਾ ਨਹੀਂ ਹੈਗਾ।
ਹੂੰ।
ਲਾ ਕੇ ਆਪਣਾ ਕੰਮ ਕਾਰ ਕਰ ਰਹੇ ਆ, ਤਾਂ ਜਦ ਦੁਪਹਿਰ ਦੇ ਸਮੇਂ ਅਸੀਂ ਦੋ ਵਜੇ ਰੋਟੀ ਪਾਣੀ ਦਾ ਆਪਣਾ ਦੇਖਿਆ ਤੇ ਮੋਟਰਸਾਈਕਲ ਦੇਖਿਆ, ਉੱਥੇ ਮੋਟਰਸਾਈਕਲ ਹੈ ਨਹੀਂ ਸੀਗਾ ਜੀ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਸੀਸੀ ਕੈਮਰੇ ਦੇਖੇ ਹੈਗੇ, ਉਹਨਾਂ ਦੇ ਵਿੱਚ ਮਤਲਬ ਕੋਈ ਓਪਰਾ ਜਿਹਾ ਬੰਦਾ ਆ ਕੇ ਤਾਂ ਮੋਟਰਸਾਈਕਲ ਮੇਰਾ ਲੈ ਗਿਆ ਹੈਗਾ। ਇਹ ਸਵਾ ਦਸ ਵਜੇ ਦੀ ਗੱਲ ਹੈ ਜੀ।
ਪੁਲਿਸ
ਸਵਾ ਹਾਂਜੀ, ਪੁਲਿਸ ਦੇ ਵਿੱਚ ਮੈਂ ਰਿਪੋਰਟ ਦੇ ਆਇਆ ਹੈਗਾ ਅਤੇ ਉਹ ਵੀ ਦੇਖਦੇ ਹੈਗੇ ਆ, ਬਾਕੀ ਜੇ ਕਿਤੇ ਲੱਭੇ ਤਾਂ ਦੱਸਣਗੇ ਸਾਨੂੰ।
ਪੁਲਿਸ ਨੂੰ ਸੂਚਨਾ ਦੇ ਦਿੱਤੀ? ਕੀ ਮੰਗ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਮੋਟਰਸਾਈਕਲ ਸਾਡਾ ਲੱਭਿਆ ਜਾਵੇ ਜਲਦੀ ਤੋਂ ਜਲਦੀ।